ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਦੇਖੋ ਕਿੰਨੀ ਵੱਡੇ ਕੁਰਬਾਨੀਆਂ ਕੀਤਾ ਸਾਰੇ ਸੰਸਾਰ ਕੇ ਲਈ। ਆਪਾਂ ਇੱਕ ਕੇਸ ਨਹੀਂ ਰੱਖ ਸਕਦੇ ਹਾਂ? ਕੇਸ ਜ਼ਰੂਰੀ ਹੈ। ਮੈਂ ਸਾਰੇ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਕਿ ਨਸ਼ੇ ਛੱਡੋ, ਗੁਰੂ ਵਾਲਾ ਬਣੋ। ਤਾਂ ਦੇਖੋ ਵੀਰ ਜੀ, ਜਾਤੀ ਪਾਤੀ ਨਾ ਦੇਖੋ, ਇਹ ਆਪਾਂ ਸਾਰੇ ਮਿਲ ਕੇ ਰਹੀਏ, ਕੋਈ ਜਾਤੀ ਪਾਤੀ ਨਾ ਦੇਖੋ, ਲੜੋ ਨਾ। ਕਦੇ ਨਹੀਂ ਸੋਚਿਆ ਥਾ, ਨਹੀਂ ਸੋਚਿਆ ਥਾ, ਮੈਂ ਕਦੇ ਨਹੀਂ ਸੋਚਿਆ। ਸ਼੍ਰੀ ਰਾਮ ਜੀ ਕੇ ਪਾਠ ਪੂਜਾ ਕਰਦਾ ਹੁੰਦਾ ਥਾ। ਤਾਂ ਦੇਖੋ ਜਦ ਮੈਂ ਸੁਣਦੇ ਹੁੰਦੇ ਤੇ ਜੇਕਰ ਆ ਮੇਰਾ ਸਿੰਘ ਪਿਆਰੇ, ਇਹਨਾਂ ਨੂੰ ਦੇਖ ਕੇ ਮੇਰਾ ਦਿਲ ਬੜਾ ਖੁਸ਼ ਹੋ ਜਾਂਦੇ ਤੇ ਭੱਜ ਕੇ ਜਾਂਦੇ ਤੇ ਇਹਨਾਂ ਦਾ ਚਰਨੇ 'ਚ। ਤੇ ਇਹਨਾਂ ਨੇ ਸਮਝਾਇਆ ਕਿ ਪੁੱਤਰ ਤੂੰ ਵੀ ਕੇਸ ਰੱਖ ਲਾ ਕਿ ਕਿਰਪਾ ਹੋ ਜਾਣਾ। ਇਹਨਾਂ ਨੇ ਬਹੁਤ ਸਿੱਖਿਆ ਦਿੱਤਾ ਮੈਨੂੰ, ਬਹੁਤ ਗਿਆਨ ਦਿੱਤਾ, ਫਿਰ ਗੁਰੂ ਵਾਲਾ ਬਣਿਆ। ਬਹੁਤ ਆਨੰਦ ਆਇਆ, ਤਿੰਨ ਦਿਨ ਹੋ ਗਿਆ ਇੱਥੇ ਆਇਆ ਨੂੰ, ਬਹੁਤ ਆਨੰਦ ਆਇਆ, ਦੇਖ ਕੇ ਮੈਨੂੰ ਬੜਾ ਦਿਲ ਖੁਸ਼ ਹੁਆ।
ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੇ ਸੁਰੇਸ਼ ਸਿੰਘ ਖਾਲਸਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਨਤਮਸਤਕ ਹੋਏ ਨੇ, ਸਾਡੇ ਨਾਲ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ, ਅਕਸਰ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਦਿੰਦੇ ਹੋ ਤੁਸੀਂ ਕਿ ਗੁਰੂ ਵਾਲਾ ਬਣੀਏ, ਤਾਂ ਅੱਜ ਇੱਥੇ ਆਏ ਹੋ, ਛੇ ਜੂਨ ਹੈ, ਘੱਲੂਘਾਰਾ ਦਿਵਸ ਹੈ, ਸ਼ਹੀਦਾਂ ਦਾ ਦਿਨ ਕਹਿ ਸਕਦੇ ਹਾਂ ਅੱਜ, ਤਾਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਦੇਖੋ ਕਿੰਨੀ ਵੱਡੇ ਕੁਰਬਾਨੀਆਂ ਕੀਤਾ ਸਾਰੇ ਸੰਸਾਰ ਕੇ ਲਈ। ਆਪਾਂ ਇੱਕ ਕੇਸ ਨਹੀਂ ਰੱਖ ਸਕਦੇ ਹਾਂ? ਕੇਸ ਜ਼ਰੂਰੀ ਹੈ। ਮੈਂ ਸਾਰੇ ਪੰਜਾਬੀ ਵੀਰਾਂ ਨੂੰ ਬੇਨਤੀ ਕਰਦਾ ਕਿ ਨਸ਼ੇ ਛੱਡੋ, ਗੁਰੂ ਵਾਲਾ ਬਣੋ, ਗੁਰੂ ਵਾਲਾ ਬਣ ਕੇ ਜ਼ਿੰਦਗੀ ਗੁਜ਼ਾਰਾ ਹੋਣਾ, ਨਹੀਂ ਤਾਂ ਬੁਰਾ ਹਾਲ ਹੈ। ਦੋ ਸਾਲ ਆਉਣੇ ਵਾਲਾ ਸਤਾਈਸ ਮੇਂ, ਦੋ ਹਜ਼ਾਰ ਸਤਾਈਸ ਮੇਂ ਤਾਂ ਬੁਰਾ ਹਾਲ ਹੋਣੀ ਹੈ। ਤੇ ਗੁਰੂ ਵਾਲਾ ਬਣੋ ਵੀਰ ਜੀ, ਗੁਰੂ ਵਾਲਾ ਬਣੋ, ਨਸ਼ਿਆਂ ਨੂੰ ਛੱਡੋ।
ਤਾਂ ਅ, ਅ, ਤੁਹਾਨੂੰ ਕਿੱਦਾਂ ਗੁਰੂ ਨਾਲ ਜੁੜਨ ਦਾ ਕਿੱਦਾਂ ਸਿੱਖਿਆ ਮਿਲੀ? ਕਦੋਂ ਤੁਸੀਂ ਗੁਰੂ ਵੱਲ ਬਣੇ? ਤੁਸੀਂ ਖੁਦ ਗੁਰੂ ਵਾਲੇ ਕਦੋਂ ਬਣੇ?
ਅਸੀਂ ਜਦ ਗੁਰੂ ਵਾਲਾ ਬਣਿਆ, ਸਾਨੂੰ ਸਿਆਣੇ ਦਾਦੇ ਪੜਦਾਦੇ ਇੱਥੇ ਪੰਜਾਬੀ ਬੰਦੇ ਮਿਲਦੇ ਤੇ ਤਾਂ ਅਸੀਂ ਪੁੱਛਦੇ ਹੁੰਦੇ ਤੇ ਬਾਬਾ ਜੀ ਕਿ ਇਹ ਗੁਰਦੁਆਰਾ ਸਾਹਿਬ ਪਾਠ ਪੂਜਾ ਹੁੰਦੀ ਹੈ। ਕਹਿੰਦਾ ਸ੍ਰੀ ਗੁਰੂ ਗੋਬਿੰਦ ਸਿੰਘ ਕੇ ਪੁੱਤਰ ਚਾਰ ਪੁੱਤਰ, ਦੋ ਤਾਂ ਚਮਕੌਰ ਸਾਹਿਬ, ਦੋ ਫਤਿਹਗੜ੍ਹ ਸਾਹਿਬ ਸ਼ਹੀਦ ਹੁਆ। ਬਹੁਤ ਔਖੇ ਕੁਰਬਾਨੀਆਂ ਕੀਤਾ ਇਹਨਾਂ ਨੇ, ਬਾਰੇ ਜ਼ੁਲਮ ਕੀਤਾ ਮੁਗਲ ਨੇ, ਔਰੰਗਜ਼ੇਬ ਨੇ, ਕਿ ਇਹ ਗਰੀਬਾਂ ਵਾਸਤੇ ਆਪਣੇ ਚਾਰ ਪੁੱਤਰ ਬਾਹਰ ਦਿੱਤਾ, ਪੰਜਵਾਂ ਮਾਂ, ਛੇਵਾਂ ਬਾਪ, ਸੱਤਵਾਂ ਆਪ, ਫਿਰ ਵੀ ਕਹਿੰਦਾ ਭਾਣਾ ਮਿੱਠਾ ਲੱਗਿਆ, ਸਰਬੱਤ ਦਾ ਭਲਾ ਮੰਗਿਆ ਫਿਰ ਵੀ। ਤੇ ਆਪਾਂ ਸੋਚਿਆ ਕਿ ਕਿਉਂ ਨਹੀਂ ਆਪਾਂ ਵੀ ਗੁਰੂ ਵਾਲਾ ਬਣ ਜਾਈਏ।
ਤਾਂ ਸੋਸ਼ਲ ਮੀਡੀਆ ਤੇ ਅਕਸਰ ਤੁਸੀਂ ਵੀਡੀਓਜ਼ ਪਾਉਂਦੇ ਹੋ, ਤਾਂ ਨੌਜਵਾਨ ਪੀੜ੍ਹੀ ਜਿਹੜੀ ਆ ਗੁਰੂ ਸਾਹਿਬ ਤੋਂ ਦੂਰ ਹੁੰਦੀ ਜਾ ਰਹੀ ਆ, ਉਹਨਾਂ ਲਈ ਕੀ ਖਾਸ?
ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਦੇਖੋ, ਮੈਂ ਵੀਰਾਂ ਭੈਣਾਂ ਨੂੰ ਇਹੀ ਬੇਨਤੀ ਕਰਦਾ ਕਿ ਗੁਰਸਿੱਖੀ ਕੇ ਨਾਲ ਜੁੜਨਾ ਉਹ ਚੰਗੀ ਗੱਲ ਆ। ਜਿਹੜੇ ਸਿੱਖੀ ਧਰਮ ਹੈ ਨਾ, ਉਹ ਰਾਜਾ ਮਹਾਰਾਜਾ ਵੀ ਨਹੀਂ ਹੈ ਉਹਦੇ ਵਰਗੇ।
ਕਿ ਇਹਦੇ ਵਰਗੇ ਕੋਈ ਦੁਨੀਆ ਮੇਂ ਹੈ ਹੀ ਨਹੀਂ। सबसे बड़ा श्री गुरु गोबिंद सिंह है, क्योंकि ਕਿੰਨੀ ਵਿਸ਼ਨੂੰ ਭਗਵਾਨ ਜੀ ਵੀ ਆਇਆ, श्री राम ਜੀ ਵੀ ਆਇਆ, ਲక్ష్ਮਣ ਜੀ ਨੇ ਵੀ ਆਇਆ, ਸਭ ਨੇ ਰੋਇਆ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਚਾਰ ਪੁੱਤਰ ਵੀ ਵਾਰ ਕੇ ਨਹੀਂ ਰੋਇਆ, ਇੱਕ ਆਂਸੂ ਨਹੀਂ ਬਹਾਇਆ।
ਸੁਰੇਸ਼ ਸਿੰਘ ਖਾਲਸਾ ਖੁਦ ਕਦੋਂ ਪੰਜਾਬ ਆਏ? ਪਿਛੋਕੜ ਕਿੱਥੋਂ ਦਾ ਹੈ?
ਮੈਂ Nepal ਦਾ ਹੈ ਜੀ।
Nepal ਦੇ ਹੋ?
Nepal ਦਾ ਜੀ। ਮੈਂ ਦਸ ਸਾਲ ਕੇ ਉਮਰ 'ਚ ਆਇਆ। ਮੈਨੂੰ ਬਹੁਤ ਤਰਸ ਆਇਆ ਗੁਰੂ ਗੋਬਿੰਦ ਸਿੰਘ ਪਰ ਕਿ ਦੇਖੋ, ਇਹ ਪਟਨਾ ਸਾਹਿਬ ਦਾ ਮਹਾਰਾਜ ਫਿਰ ਵੀ ਆਪਣੇ ਸਾਰੇ ਸੰਸਾਰ ਲਈ ਚਾਰ ਪੁੱਤਰ ਵਾਰ ਦਿੱਤਾ, ਪੰਜਵਾਂ ਮਾਂ ਵਾਰ ਦਿੱਤਾ, ਛੇਵਾਂ ਬਾਪ, ਸੱਤਵਾਂ ਆਪ, ਫਿਰ ਵੀ ਕਹਿੰਦਾ ਭਾਣਾ ਮਿੱਠਾ ਲੱਗਿਆ। ਬਹੋ ਬਹੋ ਗੋਬਿੰਦ ਸਿੰਘ ਜੀ ਆਪੇ ਗੁਰ ਚੇਲਾ, ਚਿੜੀਆ ਨਰ ਬਾਜ ਲੜਾਏ, ਇੱਕ ਸਿੰਘ ਸਵਾ ਲੱਖ ਲੜਾਏ, ਫੇਰ ਕਹਾਏ ਗੁਰੂ ਗੋਬਿੰਦ ਸਿੰਘ। ਤਾਂ ਦੇਖੋ ਵੀਰ ਜੀ, ਜਾਤੀ ਪਾਤੀ ਨਾ ਦੇਖੋ, ਇਹ ਆਪਾਂ ਸਾਰੇ ਮਿਲ ਕੇ ਰਹੀਏ, ਕੋਈ ਜਾਤੀ ਪਾਤੀ ਨਾ ਦੇਖੋ, ਲੜੋ ਨਾ, ਲੜੋ ਨਾ।
ਤਾਂ ਜਦੋਂ ਪੰਜਾਬ ਆਏ ਸੀਗੇ ਤਾਂ ਉਦੋਂ ਸੋਚਿਆ ਸੀਗਾ ਕਿ ਮੈਂ ਗੁਰੂ ਵਾਲਾ ਬਣਨਾ ਹੈ?
ਨਹੀਂ, ਕਦੇ ਨਹੀਂ ਸੋਚਿਆ ਥਾ, ਨਹੀਂ ਸੋਚਿਆ ਥਾ, ਮੈਂ ਕਦੇ ਨਹੀਂ ਸੋਚਿਆ। ਸ਼੍ਰੀ ਰਾਮ ਜੀ ਕੇ ਪਾਠ ਪੂਜਾ ਕਰਦਾ ਹੁੰਦਾ ਥਾ। ਤਾਂ ਦੇਖੋ, ਜਦ ਮੈਂ ਸੁਣਦੇ ਹੁੰਦੇ ਤੇ ਜੇਕਰ ਆ ਮੇਰਾ ਸਿੰਘ ਪਿਆਰੇ, ਇਹਨਾਂ ਨੂੰ ਦੇਖ ਕੇ ਮੇਰਾ ਦਿਲ ਬੜਾ ਖੁਸ਼ ਹੋ ਜਾਂਦੇ ਤੇ ਭੱਜ ਕੇ ਜਾਂਦੇ ਤੇ ਇਹਨਾਂ ਦਾ ਚਰਨੇ 'ਚ। ਤੇ ਇਹਨਾਂ ਨੇ ਸਮਝਾਇਆ ਕਿ ਪੁੱਤਰ, ਤੂੰ ਵੀ ਕੇਸ ਰੱਖ ਲਾ ਕਿ ਕਿਰਪਾ ਹੋ ਜਾਣਾ। ਇਹਨਾਂ ਨੇ ਬਹੁਤ ਸਿੱਖਿਆ ਦਿੱਤਾ ਮੈਨੂੰ, ਬਹੁਤ ਗਿਆਨ ਦਿੱਤਾ, ਫਿਰ ਗੁਰੂ ਵਾਲਾ ਬਣਿਆ।
ਫਿਰ ਗੁਰੂ ਵਾਲਾ ਬਣੇ ਤੇ ਫਿਰ ਉਸ ਦਾ ਜਿਹੜਾ ਅ, ਉਪਚਾਰ ਵੀ ਕਰਨਾ ਸ਼ੁਰੂ ਕੀਤਾ।
ਬਾ ਆਪੇ ਆਪ ਆ ਗਿਆ। ਮੈਂ ਕਦੇ ਲਿਖਿਆ ਨਹੀਂ, ਨਾ ਕਦੇ ਸੋਚਿਆ। ਇੱਕੋ ਵਾਰ ਕਹਾ ਥਾ, ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਬਈ ਇੰਨੇ ਮੈਂ ਵਾਇਰਲ ਹੋ ਗਿਆ ਉਹ ਤੇ ਮੈਂ
ਵਾਇਰਲ ਹੋਣ ਦਾ ਫਾਇਦਾ ਵੀ ਮਿਲਿਆ ਜਿਹੜੇ ਲੋਕ ਨੇ ਜਿਹੜੇ
ਮਿਲਿਆ ਫਾਇਦਾ ਤਾਂ ਕੀ ਮਿਲਿਆ, ਲੋਕਾਂ ਨੂੰ ਫਾਇਦਾ ਮਿਲਿਆ। ਜਿਹੜੇ ਸੰਗਤ ਫੇਕਸ ਆਈਡੀ ਬਣਾਉਂਦੇ ਆ, ਫੇਕਸ ਚੈਨਲ ਮੇਰਾ ਬਣਾ ਬਣਾ ਕੇ, ਝੂਠੇ ਮੇਰੀ ਚੈਨਲ ਬਣਾ ਬਣਾ ਕੇ ਸਭ ਫਾਇਦਾ ਲੈ ਲਿਆ। ਫਾਇਦਾ ਤਾਂ ਉਹਨਾਂ ਨੇ ਦਿੱਤਾ ਮੈਨੂੰ, ਬਹੁਤ ਕਿਰਪਾ ਦਿੱਤਾ।
ਪਰਿਵਾਰ ਚ ਕਿੰਨੇ ਜੀ ਹੋ? ਪਰਿਵਾਰ ਨਾਲ ਗੱਲ ਹੁੰਦੀ Nepal ਦੇ ਵਿੱਚ ਕਿ ਪਰਿਵਾਰ ਇੱਥੇ ਹੀ ਹੈ?
ਹੋ ਰਹੀ ਹੈ, ਹੋ ਰਹੀ ਹੈ ਜੀ।
ਜੀ, ਪਰਿਵਾਰ ਕੀ ਕਿੰਨੀ ਸਪੋਰਟ ਕਰਦਾ?
ਬਹੁਤ ਕਰਦੇ, ਉਹ ਵੀ ਵਾਹਿਗੁਰੂ ਵਾਹਿਗੁਰੂ ਜਪਦੇ, ਨਿਤਨੇਮ ਕਰਦੇ ਆ ਸੁਬਹ ਸ਼ਾਮ। ਹਾਂਜੀ।
ਕਿੰਨੇ ਬੱਚੇ ਤੁਹਾਡੇ?
ਤਿੰਨ ਬੱਚੇ ਆ, ਹਾਂ ਜੀ।
ਉਹਨਾਂ ਨੂੰ ਵੀ ਗੁਰੂ ਸਾਹਿਬ ਨਾਲ ਜੋੜ?
ਹਾਂਜੀ ਹਾਂਜੀ, ਜੋੜ ਰਹੇ ਆ। ਉਹ ਵੀ ਛੋਟੇ ਛੋਟੇ ਜਵਾਕ ਆ। ਤਿੰਨ ਵਜੇ ਤੜਕੇ ਉੱਠੀਦਾ, ਕੇਸੀ ਇਸ਼ਨਾਨ ਕਰਨਾ, ਬਹੁਤ ਮਹਾਰਾਜ ਦਾ ਆਨੰਦ ਆਉਂਦੇ ਆ।
ਤਾਂ ਜਦੋਂ ਪਿੰਡ ਤੋਂ ਆਏ ਸੀਗੇ ਉਦੋਂ ਸੁਰੇਸ਼ ਸੁਰੇਸ਼ ਕੁਮਾਰ ਸੀਗੇ, ਤਾਂ ਹੁਣ ਜਦੋਂ ਜਾਂਦੇ ਜੀ।
ਆਦਮ। ਹਾਂ, ਸੁ- ਸੁਰੇਸ਼ ਕੁਮਾਰ ਯਾਦਵ ਥਾ ਨਾ।
ਤਾਂ ਹੁਣ ਜਦੋਂ ਜਾਂਦੇ ਹੋ ਪਿੰਡ, ਕਦੀ ਚੱਕਰ ਲੱਗਦਾ, ਤਾਂ ਹੁਣ ਖਾਲਸੇ ਦੇ ਰੂਪ ਜੀ।
ਜਾਂਦਾ ਨਹੀਂ ਮੈਂ ਜੀ। ਮੇਰਾ ਭਾਈ ਵੀ ਕਹਿੰਦੇ ਆ ਕਿ ਆ ਜਾ, ਮੈਂ ਗਿਆ ਨਹੀਂ।
ਕਿਉਂ ਨਹੀਂ ਜਾਂਦੇ?
ਨਹੀਂ ਜਾਂਦਾ ਜੀ, ਇਹ ਨਹੀਂ ਕਰਦਾ ਜਾਂਦਾ।
ਜੀ ਨਹੀਂ ਕਰਦਾ। ਮੇਰਾ ਪੰਜਾਬ ਕੇ ਧਰਤੀ ਇੰਨੀ ਹੀਰਾ ਦਾ ਧਰਤੀ ਛੱਡ ਕੇ ਕਿਵੇਂ ਜਾਵਾਂ? ਜਾਣੇ ਦਾ ਜੀ ਨਹੀਂ ਕਰਦਾ।
ਪਰਿਵਾਰ ਨੂੰ ਮਿਲਣ ਦਾ ਜੀ ਨਹੀਂ ਕਰਦਾ?
ਨਹੀਂ, ਮਿਲਣੇ ਦਾ ਜੀ ਨਹੀਂ ਕਰਦਾ। ਖਰਚਾ ਪਾਣੀ ਦੇ ਦੀਦਾ, ਇੱਥੇ ਸੇ ਦੇ ਦੀਦਾ।
ਹੂੰ ਤੇ ਖੁਦ ਇੱਥੇ ਰਹੀਦਾ?
ਹਾਂ, ਆਪਣੇ ਰਹੀਦਾ, ਸੇਵਾ ਕਰੀਦਾ, ਸੇਵਾ ਲੱਗਿਆ ਹੁਆ ਪਹਿਰਾ ਹੈ ਮਹਾਰਾਜ ਦਾ। ਹਾਂ, ਫਤਿਹ।
ਤਾਂ ਅੱਜ ਆਏ ਹੋ, ਵੱਖ-ਵੱਖ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਨਤਮਸਤਕ ਹੋਈਆਂ, ਮਨ 'ਚ ਕਿੱਦਾਂ ਆਵਾਜ਼ ਆਈ ਕਿ ਤੁਹਾਨੂੰ ਵੀ ਜਾਣਾ ਚਾਹੀਦਾ?
ਹਾਂ ਜੀ, ਬਹੁਤ ਆਨੰਦ ਆਇਆ। ਤਿੰਨ ਦਿਨ ਹੋ ਗਿਆ ਇੱਥੇ ਆਇਆ ਨੂੰ, ਬਹੁਤ ਆਨੰਦ ਆਇਆ।
ਹੂੰ
ਦੇਖ ਕੇ ਮੈਨੂੰ ਬੜਾ ਦਿਲ ਖੁਸ਼ ਹੁਆ। ਹਾਂ ਜੀ।
ਤਾਂ ਵਧੀਆ ਲੱਗਦਾ ਗੁਰੂ ਦੇ ਨਾਲ ਜੁੜ ਕੇ, ਗੁਰੂ ਦਾ ਪ੍ਰਚਾਰ?
ਹਾਂਜੀ, ਬਹੁਤ ਵਧੀਆ ਲੱਗਦਾ। ਦੁਨੀਆ ਨੂੰ ਤੇ ਇਹ ਲੱਗਦਾ ਹੋਣਾ ਕਿ ਸੁਰੇਸ਼ ਸਿੰਘ ਨੂੰ ਬਹੁਤ ਦੁਨੀਆ ਮਾਇਆ ਵੀ ਦਿੰਦਾ ਹੋਣਾ, ਕੁਝ ਵੀ ਦਿੰਦਾ। ਮੈਨੂੰ ਕਿਸੇ ਨੇ ਕੁਝ ਨਹੀਂ ਦਿੰਦਾ। ਮੈਂ ਪਰਮਾਤਮਾ ਸੇ ਮੰਗਣਾ। ਸ੍ਰੀ ਗੁਰੂ ਗੋਬਿੰਦ ਸਿੰਘ ਨੇ ਰੱਖਿਆ ਹੈ, ਉਹਨੇ ਰੱਖਣਾ, ਉਹਨੇ ਲੈ ਜਾਣਾ। ਕੋਈ ਕੀਰਤਨੀਆ ਨੇ ਨਹੀਂ ਦਿੱਤਾ, ਨਾ ਕੋਈ ਬਾਬੇ ਨੇ ਰੱਖਿਆ, ਕਿਸੇ ਨੇ ਨਹੀਂ ਦਿੱਤਾ। ਮੈਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਦੇਣਾ ਜੋ ਦੇਣਾ। ਹਾਂਜੀ।
ਵਧੀਆ। ਬ- ਜਿਹੜੇ ਬੱਚੇ ਨੇ, ਜਿਹੜੇ ਯੂਥ ਹੈ, ਜਿਹੜਾ ਅੱਜ ਕੱਲ ਦਾ ਭਵਿੱਖ, ਆਉਣ ਵਾਲਾ ਭਵਿੱਖ ਹੈ, ਉਹਨਾਂ ਨੂੰ ਆਪਣੇ ਸਾਡੇ ਚੈਨਲ ਰਾਹੀਂ ਹੁਣ ਕੀ ਸੁਨੇਹਾ ਦਵੋਗੇ?
ਹਾਂਜੀ,
ਇੱਕ ਵਾਰੀ ਜ਼ਰੂਰ ਗਾ ਕੇ ਦੱਸ ਦਿਓ।
ਮੈਂ ਇਹੀ ਕਹਿਣਾ ਚਾਹੁੰਦਾ ਭੈਣਾਂ ਨੂੰ ਵੀ, ਵੱਧ ਸੇ ਵੱਧ ਭੈਣਾਂ ਨੂੰ ਬੇਨਤੀ ਕਰਦਾ ਕਿ ਜਦ ਤੁਸੀਂ ਰਿਸ਼ਤਾ ਲੱਭਦੇ ਆ ਤੇ ਸਿੱਖਾਂ ਕੇ ਮੁੰਡਿਆਂ ਨਾਲ ਕੇਸਦਾਰੀ ਰੱਖਿਆ, ਉਹਦੇ ਨਾਲ ਮੌਜੂਦ ਜੋੜੀ ਲੱਭੋ ਕਿ ਜ਼ਿੰਦਗੀ ਨੂੰ ਪਹਾੜ ਜਿੰਨਾ ਉੱਚੀ ਲੈ ਜਾਵੇ। ਉਹੀ ਜਾ ਲੱਭੋ ਕਿ ਪਹਾੜ ਜਿੰਨਾ ਉੱਚੀ ਲੈ ਜਾਵੇ, ਮਜ਼ਾ ਸੇ ਜੀਏ ਜ਼ਿੰਦਗੀ। ਕਿ ਉਹ ਜਿਹੜੇ ਮੁੰਡੇ ਆ, ਉਹ ਨਸ਼ਿਆਂ 'ਚ ਜੁੜ ਜਾਂਦੇ ਆ, ਕੇਸ ਨੂੰ ਤਾਂ ਸੰਭਾਲ ਨਹੀਂ ਸਕਦਾ, ਉਹ ਜ਼ਿੰਦਗੀ ਕਿਆ ਸੰਭਾਲ ਲੂਗਾ? ਉਹ ਜਬ ਕੇਸ ਨੂੰ ਨਹੀਂ ਸੰਭਾਲ ਰਹਾ ਹੈ, ਉਹ ਜ਼ਿੰਦਗੀ ਕਿਆ ਸੰਭਾਲੂ? ਆਪਣਾ ਸਿੱਖਾਂ ਦਾ ਵੀ ਮੁੰਡੇ ਕੇਸ ਕਟਾ ਰਹੇ ਆ। ਚਲੋ ਹੋਰ ਜਾਤੀ ਨੂੰ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਆਪਣਾ ਸਿੱਖਾਂ ਦਾ ਵੀ ਮੁੰਡੇ ਕੇਸ ਕਟਾ ਲਏ।
ਤਾਂ ਉਹਨਾਂ ਨੂੰ ਜਿਹੜੇ ਕੇਸ ਕਟਾ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੀ ਬੇਨਤੀ ਹੈ ਕਿ ਕੇਸ ਨੂੰ ਬੇਅਦਬੀ ਨਾ ਕਰੋ, ਆਉਣ ਵਾਲਾ ਸਮਾਂ ਬਹੁਤ ਪਛਤਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਗਾ ਕੇ ਜ਼ਰੂਰ ਦੱਸਣਾ ਚਾਹੋ, ਇੱਕ ਅੱਧੀ ਲਾਈਨ ਗਾ ਕੇ, ਕਿਉਂਕਿ ਜਿਹੜੀ ਸੰਗਤ ਸੁਣ ਰਹੀ ਹੈ।
ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਗੁਰੂ ਵਾਲਾ ਬਣੀਏ ਵੀਰ ਜੀ, ਨਸ਼ਿਆਂ ਨੂੰ ਛੱਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਵਾਲੇ ਸੁਰੇਸ਼ ਸਿੰਘ ਖਾਲਸਾ। ਤਾਂ ਜ਼ਰੂਰ ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਜਿੱਥੇ ਨਤਮਸਤਕ ਹੋਏ, ਤਾਂ ਉੱਥੇ ਕੌਮ ਨੂੰ ਇਹ ਸੁਨੇਹਾ ਦਿੱਤਾ ਕਿ ਗੁਰੂ ਵਾਲਾ ਬਣੀਏ। ਤਾਂ ਕੱਲੀ ਕੱਲੀ ਅਪਡੇਟ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਬਣੇ ਰਹੋ ਜਗਬਾਣੀ Darshan Tv ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਖਿਲ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।